ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਪਵਿੱਤਰ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਇਹਨਾਂ ਤਿਉਹਾਰਾਂ ਦੇ ਦਿਨਾਂ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਅੱਜ ਗੱਲ ਕਰਨ ਲੱਗੇ ਹਾਂ ਜੋ confusion ਪੈਦਾ ਹੋਇਆ ਦਿਵਾਲੀ ਦਾ, ਧਨਤੇਰਸ ਦਾ, ਵੀ ਕਿਸ ਦਿਨ ਮਨਾਈ ਜਾਣੀ ਹੈ, ਦਿਵਾਲੀ ਕਿਸ ਦਿਨ ਹੈ, ਪੂਜਾ ਦਾ ਸਹੀ ਸਮਾਂ ਕੀ ਹੈ। ਅੱਜ ਆਪਾਂ ਗੱਲ ਕਰ ਰਹੇ ਹਾਂ ਅਠਾਰਾਂ ਦਸ ਦੋ ਹਜ਼ਾਰ ਪੱਚੀ ਨੂੰ। ਅੱਜ ਧਨਤੇਰਸ ਹੈ, ਅਠਾਰਾਂ ਦਸ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਧਨਤੇਰਸ ਸ਼ੁਰੂ ਹੋਈ ਹੈ ਦੁਪਹਿਰੇ ਬਾਰਾਂ ਵੱਜ ਕੇ ਉੱਨੀ ਮਿੰਟ ਤੇ। ਇਹ ਚੱਲੂਗੀ ਉੱਨੀ ਦਸ ਦੋ ਹਜ਼ਾਰ ਪੱਚੀ ਐਤਵਾਰ ਦੁਪਹਿਰ ਇੱਕ ਵੱਜ ਕੇ ਇਕਵੰਜਾ ਮਿੰਟ ਤੱਕ। ਉੱਨੀ ਦਸ ਦੋ ਹਜ਼ਾਰ ਪੱਚੀ ਨੂੰ ਇੱਕ ਵੱਜ ਕੇ ਇਕਵੰਜਾ ਮਿੰਟ ਤੋਂ ਚੌਦਾਂ ਸ਼ੁਰੂ ਹੋ ਜੂਗੀ, ਜੋ ਵੀਹ ਦਸ ਦੋ ਹਜ਼ਾਰ ਪੱਚੀ ਸ਼ਾਮ ਦੇ ਤਿੰਨ ਵੱਜ ਕੇ ਚੁਤਾਲੀ ਮਿੰਟ ਤੱਕ ਚੱਲੂਗੀ। ਵੀਹ ਦਸ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਤਿੰਨ ਵੱਜ ਕੇ ਚੁਤਾਲੀ ਮਿੰਟ ਸ਼ਾਮ ਤੋਂ ਮੱਸਿਆ ਸ਼ੁਰੂ ਹੋ ਜੂਗੀ, ਜਿਹੜੀ ਇੱਕੀ ਦਸ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਸ਼ਾਮ ਨੂੰ ਪੰਜ ਵੱਜ ਕੇ ਪਚਵੰਜਾ ਮਿੰਟ ਤੱਕ ਰਹੇਗੀ। ਤੇ ਦਿਵਾਲੀ ਹੈ ਜਿਹੜੀ ਉਹ ਇੱਕੀ ਦਸ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਦੀ ਵੇਦਾਂ ਗ੍ਰੰਥਾਂ ਦੇ ਹਿਸਾਬ ਦੇ ਨਾਲ ਬਣਦੀ ਹੈ। ਧਨਤੇਰਸ ਦੀ ਪੂਜਾ ਦਾ ਸਮਾਂ ਅਠਾਰਾਂ ਦਸ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਸ਼ਾਮ ਨੂੰ ਸੱਤ ਵੱਜ ਕੇ ਸੋਲਾਂ ਮਿੰਟ ਤੋਂ ਲੈ ਕੇ ਅੱਠ ਵੱਜ ਕੇ ਵੀਹ ਮਿੰਟ ਤੱਕ ਦਾ ਹੈ। ਇਸ ਦਿਨ ਮਾਤਾ ਸ਼੍ਰੀ ਲਕਸ਼ਮੀ ਜੀ ਦੀ ਪੂਜਾ ਕੀਤੀ ਜਾਂਦੀ ਹੈ, ਸ਼੍ਰੀ ਕੁਬੇਰ ਜੀ ਦੀ ਪੂਜਾ ਕੀਤੀ ਜਾਂਦੀ ਹੈ, ਭਗਵਾਨ ਧਨਵੰਤਰੀ ਜੀ ਦੀ ਪੂਜਾ ਕੀਤੀ ਜਾਂਦੀ ਹੈ, ਤਾਂ ਕਿ ਘਰ ਪਰਿਵਾਰ ਦੇ ਵਿੱਚ ਧਨ ਦੌਲਤ ਦੇ ਭੰਡਾਰ ਭਰਪੂਰ ਰਹਿਣ, ਘਰ ਖੁਸ਼ੀਆਂ ਖੇੜਿਆਂ ਹਾਸਿਆਂ ਦੇ ਵਿੱਚ ਵਸਦਾ ਰਹੇ। ਦਿਵਾਲੀ ਇੱਕੀ ਦਸ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਦੀ ਬਣਦੀ ਹੈ, ਕਿਉਂਕਿ ਮੱਸਿਆ ਦੇ ਵਿੱਚ ਸੂਰਜ ਉਦੇ ਇੱਕੀ ਦਸ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਹੁੰਦਾ ਹੈ ਤੇ ਮੱਸਿਆ ਦੇ ਵਿੱਚ ਹੀ ਸੂਰਜ ਅਸਤ ਹੁੰਦਾ ਹੈ ਇੱਕੀ ਦਸ ਦੋ ਹਜ਼ਾਰ ਪੱਚੀ ਮੰਗਲਵਾਰ ਨੂੰ। ਦਿਵਾਲੀ ਦੇ ਸ਼ੁਭ ਦਿਹਾੜੇ ਤੇ ਪੂਜਾ ਕਰਨ ਦਾ ਸ਼ੁਭ ਸਮਾਂ ਸ਼ਾਮ ਨੂੰ ਸੱਤ ਵੱਜ ਕੇ ਅੱਠ ਮਿੰਟ ਤੋਂ ਲੈ ਕੇ ਅੱਠ ਵੱਜ ਕੇ ਅਠਾਰਾਂ ਮਿੰਟ ਤੱਕ ਹੈ। ਇਸ ਦਿਨ ਮਾਤਾ ਲਕਸ਼ਮੀ ਜੀ ਦੀ ਪੂਜਾ ਕੀਤੀ ਜਾਂਦੀ ਹੈ। ਜਿਹੜੇ ਵੀਰ ਭੈਣ ਭਰਾ ਮਿੱਟੀ ਕੱਢਦੇ ਨੇ, ਉਹ ਮਿੱਟੀ ਵੀ ਇੱਕੀ ਦਸ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਕੱਢਣ, ਕਿਉਂਕਿ ਮੱਸਿਆ ਸਹੀ ਹੈ ਜਿਹੜੀ ਉਹ ਇੱਕੀ ਦਸ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਦੀ ਬਣਦੀ ਹੈ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਭਰਮ ਭੁਲੇਖੇ, ਜੋ confusion ਪੈਦਾ ਹੋਏ ਨੇ, ਉਹ ਦੂਰ ਹੋਣ, ਤੇ ਮੇਰੇ ਪੇਜ ਨੂੰ ਫੋਲੋ ਕਰਿਓ, ਲਾਈਕ ਕਮੈਂਟ ਕਰਿਆ ਕਰੋ। ਮੈਂ ਤੁਹਾਡਾ ਧੰਨਵਾਦੀ ਹੋਵਾਂਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।